ਵੀਰੋ, ਤੁਸੀਂ ਸਵਾ ਕੁ ਮੀਟਰ ਦੀ ਕੇਸਕੀ ਲੈਣੀ ਹੈ, ਉਹਨੂੰ ਇਦਾਂ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਇੱਕ ਸਾਈਡ ਦਾ ਜਿਹੜਾ ਆਪਾਂ ਛੋਟਾ ਜਿਹਾ ਬੇਸ ਬੰਨ ਲਿਆ ਇੱਕ ਇੱਧਰ। ਹੁਣ ਇੱਧਰਲੇ ਪਾਸੇ ਵੀਰੋ ਡੇਢ ਮੀਟਰ ਲੈ ਲਓ, ਜਿਸ ਹਿਸਾਬ ਨਾਲ ਤੁਸੀਂ ਬੇਸ ਚਾਹੁੰਦੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਕੇਸਕੀ ਬੰਨ ਲਈ ਇੱਧਰ ਵੀ। ਹੁਣ ਇਹਦਾ ਦੇਖੋ ਇਹ ਫਾਇਦਾ ਵੀ ਦੇਖੋ ਹੁਣ ਦੇਖਣ ਨੂੰ ਤਾਂ ਇਦਾਂ ਲੱਗਦਾ ਵੀ ਆਪਾਂ ਬਹੁਤ ਕੱਪੜਾ ਪਾ ਲਿਆ, ਕੋਈ ਬਹੁਤ ਜ਼ਿਆਦਾ ਕੇਸਕੀ ਵੱਡੀ ਪਾ ਲਈ, ਪਰ ਬਾਅਦ ਵਿੱਚ ਕੱਪੜੇ ਪਾਈ ਜਾਣੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਨਾਲ, ਉਹਦੇ ਨਾਲੋਂ ਚੰਗਾ ਵੀ ਇੱਕੋ ਵਾਰ ਬੇਸ ਨੂੰ ਚੰਗੀ ਤਰ੍ਹਾਂ ਬੰਨ ਲਓ। ਹੁਣ ਦੇਖੋ ਇੱਥੇ ਕੋਈ ਖੱਟਾ ਤੁਹਾਨੂੰ ਨਜ਼ਰ ਨਹੀਂ ਆਉਣਾ, ਤੁਹਾਡੀ ਪਹਿਲੇ ਹੀ ਪ੍ਰੋਪਰ ਸ਼ੇਪ ਇੱਕਦਮ ਗੋਲ ਹੋ ਚੁੱਕੀ ਹੈ। ਮੈਂ ਹਮੇਸ਼ਾ ਸਿਰ ਜਿਹੜਾ ਉਹ ਪਹਿਲੇ ਹੀ ਢੱਕ ਲੈਂਦਾ ਹੁੰਦਾ, ਕਿਉਂਕਿ ਇਹਦੇ ਬਹੁਤ ਫਾਇਦੇ। ਇੱਕ ਤਾਂ ਸਿਰ ਬਹੁਤ ਵਧੀਆ ਢਕਿਆ ਜਾਂਦਾ ਇਹਦੇ ਨਾਲ। ਇੱਕ ਵੀਰੋ, ਜਿਹੜੇ ਵੀਰਾਂ ਦਾ ਸਿਰ ਸੁਰ ਦੁਖਦਾ ਹੋਵੇ, ਉਹ ਵੀ ਇਹਦੇ ਨਾਲ ਨਹੀਂ ਦੁਖਦਾ। ਤੁਸੀਂ ਇਹ ਇਦਾਂ ਇਕੱਠਾ ਕਰੋ ਲੜ ਨੂੰ ਤੇ ਆਹ ਲਾ ਲਓ। ਪੱਗ ਵੀਰੋ ਬਹੁਤੀ ਟਾਈਟ ਵੀ ਨਾ ਕਰਕੇ ਬੰਨ੍ਹਿਆ ਕਰੋ, ਬਹੁਤੀ ਢਿੱਲੀ ਵੀ ਨਹੀਂ, ਬਸ ਠੀਕ ਜਿਹੀ ਪੱਗ ਬੰਨੋ। ਉਹਦੇ ਨਾਲ ਜਿਹੜੀ ਪੱਗ ਦੀ ਸ਼ੇਪ ਹੈ ਉਹ ਕਦੇ ਵੀ ਖਰਾਬ ਨਹੀਂ ਹੁੰਦੀ। ਉੱਪਰੋਂ ਠੀਕ ਕਰ ਲਓ। ਕਈ ਤਰੀਕਿਆਂ ਦੀ ਪੱਗ ਵੀਰੋ ਇਹਦੇ ਉੱਪਰ ਬੇਸ ਦੇ ਉੱਪਰ ਬੰਨੀ ਜਾਂਦੀ ਹੈ, ਤੇ ਮੈਂ ਤੁਹਾਨੂੰ ਬਸ ਫਿਲਹਾਲ ਸਿੰਪਲ ਜਿਹੀ ਬੰਨ੍ਹ ਕੇ ਦਿਖਾਣੀ ਹੈ, ਸਿਰਫ ਤੁਹਾਨੂੰ ਬੇਸ ਦਿਖਾਉਣਾ। ਆਹ ਦੇਖੋ, ਇੱਕ ਤੁਹਾਨੂੰ ਹੋਰ ਦੱਸਾਂ, ਜਿਹੜਾ ਬੰਦੇ ਕਹਿੰਦੇ ਆ ਵੀ ਸਲਿੱਪ ਕਰਦੇ ਲੜ, ਵੀਰੋ ਸਲਿੱਪ ਵੀ ਸਲਿੱਪ ਵੀ ਉਹ ਲੜ ਤਾਂ ਹੀ ਕਰਦੇ ਆ ਜਦੋਂ ਤੁਸੀਂ ਲੜਾਂ ਉੱਪਰ ਬਹੁਤਾ ਜ਼ੋਰ ਦਿੰਦੇ ਹੋ ਨਾ, ਖਿੱਚਦੇ ਉਹਨਾਂ ਨੂੰ ਜ਼ਿਆਦਾ, ਫਿਰ ਉਹ ਸਲਿੱਪ ਕਰਦੇ ਆ। ਜੇ ਪੋਲੇ ਪੋਲੇ ਲੜ ਲਾਓ ਠੀਕ ਠੀਕ ਜੇ, ਇੰਨੇ ਹੀ ਪੋਲੇ ਨਹੀਂ ਵੀ ਪੱਗ ਬਹੁਤ ਜ਼ਿਆਦਾ ਢਿੱਲੀ ਹੋ ਜੇ। ਇਹ ਦੇਖੋ, ਖਿੱਚੋ ਨਾ ਪੱਗ ਨੂੰ ਬਹੁਤ ਜ਼ਿਆਦਾ, ਇੱਧਰੋਂ ਥੱਲੇ ਤਾਰੀ ਜਾਓ, ਡੇਢ ਡੇਢ ਉਂਗਲ ਥੱਲੇ ਤਾਰ ਲਓ। ਇਹਦੇ ਨਾਲ ਬਹੁਤ ਸ਼ਾਨਦਾਰ ਪੱਗ ਥੱਲੇ ਤੱਕ ਆ ਜਾਂਦੀ ਆ ਫਿਰ। ਤੇ ਬਸ ਨੋਕ ਵੀਰੋ ਉੱਥੇ ਹੀ ਜਿਹੜੇ ਆਪਾਂ ਵੱਟ ਬਣਾਉਣੇ ਆ ਥੱਲੇ ਕਰੋ ਹਲਕੇ ਜੇ, ਇਦਾਂ ਕਰ ਲਿਆ ਕਰੋ, ਥੱਲੇ ਆ ਜਾਂਦੇ ਸਾਰੇ ਵੱਟ ਇਦਾਂ। ਇਹ ਆਹ ਕਰਕੇ ਵੀਰੋ ਉਹੀ ਜਿੱਦਾਂ ਕਿਹਾ ਵੀ ਜ਼ੋਰ ਨਹੀਂ ਬਹੁਤਾ ਪੱਗ ਉੱਪਰ ਦੇਣਾ, ਬਸ ਇਹ ਸਿੰਪਲ ਜਿਹੀ ਕਰਕੇ ਹਲਕੀ ਜਿਹੀ ਪੋਲੇ ਜਿਹੇ ਹੱਥਾਂ ਨਾਲ ਇਦਾਂ ਵੱਟ ਕੱਢ ਲਿਆ ਕਰੋ। ਇਹ ਵੀਰੋ ਬਹੁਤ ਹੀ ਸਿੰਪਲ ਤਰੀਕਾ ਹੈ।
ਵੀ ਥੋੜੀ ਕੋਸ਼ਿਸ਼ ਕਰੋ, ਇਹਨੂੰ ਕੋਈ ਵੀ ਬੰਨ ਸਕਦਾ। ਨਵੇਂ ਵੀਰਾਂ ਵਾਸਤੇ ਤਾਂ ਬਹੁਤ ਜ਼ਿਆਦਾ ਵਧੀਆ। ਫਿਰ ਤੁਸੀਂ ਐਨੀ ਕੁ ਪੱਗ ਬੰਨ ਕੇ ਇਸੇ ਢੱਕ ਲਓ ਤਾਂ ਕਿ ਬਾਅਦ ਚ ਦਿੱਕਤ ਨਾ ਹੋਵੇ। ਹੈਲੋ, ਸਿਰ ਆਪਣਾ ਬਿਲਕੁਲ ਦੇਖੋ ਵਧੀਆ ਤਰੀਕੇ ਨਾਲ ਢੱਕ ਚੁੱਕਿਆ। ਫਿਰ ਇਸੇ ਤਰ੍ਹਾਂ ਵੀਰੋ ਤੇ ਇਦਾਂ ਹੀ ਆਪਾਂ ਇੱਕ ਡੇਢ ਉਂਗਲ ਡੇਢ ਉਂਗਲ ਥੱਲੇ ਤਾਰੀ ਜਾਓ ਤੇ ਉਸੇ ਤਰ੍ਹਾਂ ਵੀਰੋ ਪੂਣੀ ਖੋਲ ਲਓ ਤੇ ਇੱਥੋਂ ਜਿੱਦਾਂ ਪਹਿਲਾਂ ਮੈਂ ਕਰਦਾ ਇਹ ਥੱਲੇ ਤਾਰ ਲਓ। ਇਹਦੇ ਨਾਲ ਜਿਹੜੇ ਵੱਟ ਜ਼ਿਆਦਾ ਵਧੀਆ ਬਣਦੇ ਵੀਰੋ। ਇਹ ਇਦਾਂ ਕਰਕੇ ਆਹ ਦੇਖੋ, ਉਹੀ ਜਿਹੜਾ ਤੁਹਾਨੂੰ ਮੈਂ ਮੁੜ ਮੁੜ ਕੇ ਗੱਲ ਦੱਸ ਰਿਹਾ ਵੀ ਤੁਸੀਂ ਖਿੱਚਣਾ ਨਹੀਂ ਹੈ ਬਹੁਤਾ ਪੱਗ ਨੂੰ, ਬਸ ਇਦਾਂ ਪੋਲੀ ਪੋਲੀ ਕਰਕੇ ਸਾਰੀ ਪੱਗ ਤੇ ਵੀਰੋ ਇੱਦਾਂ ਹੀ ਹੱਥ ਪੋਲਾ ਹੱਥ ਰੱਖਣਾ। ਜੇ ਤੁਸੀਂ ਇੱਦਾਂ ਬੰਨੋਗੇ ਪੱਗ ਨੇ ਸਲਿੱਪ ਹੋਣਾ ਹੀ ਨਹੀਂ। ਉਸੇ ਤਰ੍ਹਾਂ ਪੱਗ ਨੂੰ ਫਿਰ ਖੋਲ ਲਓ। ਤੇ ਇਦਾਂ ਕਰਕੇ ਹੈਲੋ ਵੀਰੋ, ਹੁਣ ਤੁਸੀਂ ਦੇਖੋ ਜਿਹੜੀ ਆਪਾਂ ਗੱਲ ਕੀਤੀ ਸੀ, ਇਹ ਸਾਈਡ ਦੇਖੋ ਡੇਢ ਉਂਗਲ ਥੱਲੇ ਤਾਰਾਂ ਦੇ ਨਾਲ ਇਹ ਲੜ ਦੀ ਲਾਸਟ ਵਾਲੇ ਦੀ ਸੈਕਿੰਡ ਲਾਸਟ ਭਾਵ ਕਿੰਨੀ ਵਧੀਆ ਸੈਟਿੰਗ ਆਈ ਹੈ ਇੱਧਰਲੀ ਸਾਈਡ। ਤੇ ਹੁਣ ਜੇ ਤੁਸੀਂ ਵੱਟਾਂ ਵਾਲਾ ਲਾਣਾ ਇਹਨੂੰ ਤੇ ਵੱਟਾਂ ਵਾਲਾ ਲਾ ਸਕਦੇ ਹੋ। ਜੇ ਵੱਟਾਂ ਵਾਲਾ ਲਾਣਾ ਫਿਰ ਜਿੱਦਾਂ ਹੁਣ ਪਲੇਨ ਕੀਤਾ, ਪਲੇਨ ਨਾ ਕਰੋ ਇਹਨੂੰ। ਇਸ ਤਰ੍ਹਾਂ ਵੀਰੋ ਕੱਲਾ ਕੱਲਾ ਪੱਲਾ ਜਿਹੜਾ ਉਹ ਉੱਪਰ ਚੱਕ ਲਓ। ਜੇ ਪੂਰੀ ਚ ਵੱਟ ਪਾਉਣੇ ਆ, ਇਹ ਦੇਖੋ ਇਹ ਆਹ ਕਰਕੇ ਇਹ ਹੁਣ ਜੇ ਤੁਸੀਂ ਇਹ ਲੜਾਂ ਨੂੰ ਬਰੀਕ ਬਣਾਉਣਾ ਵੀਰੋ, ਪਹਿਲਾਂ ਹਲਕੇ ਜਿਹੇ ਇਹਨਾਂ ਨੂੰ ਇਹਦੇ ਕੋਈ ਕਿਤੇ ਵੱਟ ਵੁੱਟ ਰਹਿ ਗਿਆ ਹੋਵੇ ਜੇ, ਉਹ ਕੱਢ ਲਓ ਵੱਟ ਇਹਨਾਂ ਦੇ ਬਾਹਰ, ਇੱਦਾਂ ਸੈੱਟ ਕਰ ਲਓ ਕਿਤੇ, ਤੇ ਬਰੀਕ ਵੱਟ ਬਣਾਉਣੇ ਬਰੀਕ ਬਣਾ ਲਓ। ਹੁਣ ਤੁਸੀਂ ਇਹਦੇ ਜਿੱਦਾਂ ਮਰਜ਼ੀ ਕਰ ਲਓ, ਤੁਹਾਡੀ ਮਰਜ਼ੀ ਹੁੰਦੀ ਹੈ ਬਾਅਦ ਚੋਂ। ਵੀਰੋ ਵੀਰੋ ਇਹ ਜਿਹੜੇ ਆਪਾਂ ਰਫ ਜਿਹੇ ਬਣਾਉਂਦੇ ਆ ਨਾ, ਮਤਲਬ ਕਿ ਜ਼ਿਆਦਾ ਵੱਟ ਨਹੀਂ ਪਾਉਂਦੇ ਕਈ ਵਾਰ ਆਪਾਂ ਬਰੀਕ ਵੱਟ ਨਹੀਂ ਪਾਉਂਦੇ, ਉਹ ਵੀ ਵਧੀਆ ਲੱਗਦੇ ਆ। ਕਿਉਂਕਿ ਬਰੀਕ ਵੱਟ ਤਾਂ ਵੀਰੋ ਨੇੜੋਂ ਚਮਕਦੇ ਆ, ਜਿਹੜੇ ਇਹ ਆਪਾਂ ਜ਼ਿਆਦਾ ਮੋਟੇ ਮੋਟੇ ਜਿਹੇ ਬਣਾਉਂਦੇ ਨਾ, ਜਿੱਦਾਂ ਹੁਣ ਬਣ ਰਹੇ ਆ, ਇਹ ਦੂਰੋਂ ਦੀ ਦਿਖਦੇ ਆ। ਬਸ ਇੱਦਾਂ ਕਰਕੇ ਮੋਟਾ ਮੋਟਾ ਜਿਹਾ ਹੱਥ ਘੁਮਾ ਦਿਓ ਸਾਰੇ ਉੱਪਰ। ਔਰ ਤੁਹਾਨੂੰ ਇੱਕ ਹੋਰ ਦੱਸਾਂ, ਇਹ ਜਿਹੜੇ ਹੁਣ ਵੱਟ ਪੈ ਰਹੇ ਨਾ ਵੀਰੋ ਇਹ ਮੋਟੇ, ਇਹ ਤਾਂ ਹੀ ਪੈ ਰਹੇ ਆ ਜੇ ਆਪਾਂ ਪੱਗ ਨੂੰ ਜ਼ਿਆਦਾ ਟਾਈਟ ਨਹੀਂ ਕੀਤਾ ਹੋਇਆ। ਜੇ ਤੁਸੀਂ ਪੱਗ ਟਾਈਟ ਹੁੰਦੀ ਇਹ ਵਾਲੀ ਤੇ ਫਿਰ ਨਹੀਂ ਸੀ ਵੀਰੋ ਪੈਂਦੇ। ਟਾਈਟ ਪੱਗ ਦੇ ਉੱਪਰ ਇਹ ਵੱਟ ਜਿਹੜੇ ਨਹੀਂ ਪੈਂਦੇ। ਜੇ ਢਿੱਲੀ ਪੱਗ ਹੋਊਗੀ ਤੇ ਬਹੁਤ ਸ਼ਾਨਦਾਰ ਵੱਟ ਪੈਣਗੇ। ਮਾੜਾ ਜਿਹਾ ਤੁਸੀਂ ਸਲਾਈ ਜਾਂ ਸੂਆ ਮਾੜਾ ਜਿਹਾ ਲਾਓਗੇ ਜਦੇ ਵੱਟ ਪੈ ਜਾਣਾ। ਹੁਣ ਤੁਸੀਂ ਦੇਖ ਲਓ ਵੀ ਜਿਹੜੇ ਵੱਟ ਪੈ ਰਹੇ ਆ, ਮੱਲੋ ਮੱਲੀ ਮਾੜਾ ਸੂਆ ਮਾਰੋ ਜਦੇ ਵੱਟ ਪੈ ਜਾਂਦਾ। ਹੁਣ ਦੇਖੋ ਵੀਰੋ, ਸ਼ੇਪ ਹੈ ਜਿਹੜੀ ਪੱਗ ਦੀ ਉਹ ਬਣ ਚੁੱਕੀ ਆ। ਕਈ ਵੀਰਾਂ ਦੀ ਪੱਗ ਉਰੋਂ ਉੱਠੀ ਹੁੰਦੀ ਆ, ਅੰਗੂਠੇ ਨਾਲ ਹਲਕੀ ਦੱਬ ਲਓ ਉਹਦੀ, ਉਹਦੇ ਨਾਲ ਬਿਲਕੁਲ ਸੈੱਟ ਆ ਜਾਂਦੀ ਆ ਇਹ। ਇਹ ਵੀਰੋ ਇਹ ਹਰ ਵਾਰ ਇਹ ਵੀ ਦੱਸੀਦਾ ਵੀ ਐਂ ਕਰ ਲਓ।
ਵੀਰੋ, ਤੁਹਾਨੂੰ ਇਸ ਬੇਸ ਤੇ ਬੈਕ ਸਾਈਡ ਦੀ ਸ਼ੇਪ ਕਿਹੋ ਜਿਹੀ ਲੱਗੀ ਤੇ ਫਰੰਟ ਦੀ ਸ਼ੇਪ ਕਿਹੋ ਜਿਹੀ ਲੱਗੀ ਪੱਗ ਦੀ? ਜੇ ਵਧੀਆ ਲੱਗੀ ਤੇ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।